ਅੱਜ 21 ਅਗਸਤ ਭਾਰਤ ਬੰਦ ਦੇ ਸਬੰਧ ਦੇ ਵਿੱਚ ਅੱਜ ਸਤਿਗੁਰੂ ਕਬੀਰ ਚੌਂਕ, ਜਿਹਨੂੰ ਕਿ ਵਡਾਲਾ ਚੌਂਕ ਕਿਹਾ ਜਾਂਦਾ ਆ, ਉੱਥੇ ਸਮੂਹ ਸਮਾਜਿਕ, ਧਾਰਮਿਕ ਔਰ ਰਾਜਨੀਤਿਕ ਜਥੇਬੰਦੀਆਂ ਜਿਹੜੀਆਂ ਉਹ ਇਕੱਠੇ ਹੋਈਆਂ ਔਰ ਲਾਗੇ ਲਾਗੇ ਦੇ ਪਿੰਡਾਂ ਦੇ ਸਾਥੀ, ਪਿੰਡ ਖੁਰਲਾ ਕਿੰਗਰਾ, ਵਡਾਲਾ ਦੇ ਹੋਰ ਪਿੰਡਾਂ ਦੇ ਲਾਗੇ ਸਾਥੀ ਜਿਹੜੇ ਅੱਜ ਵਡਾਲਾ ਚੌਂਕ ਦੇ ਵਿੱਚ ਇਸ ਭਾਰਤ ਬੰਦ ਦੇ ਸਮਰਥਨ ਦੇ ਵਿੱਚ ਅੱਜ ਧਰਨੇ ਤੇ ਬੈਠੇ ਆ। ਔਰ ਜਿਹੜਾ ਇਹ ਬੰਦ 21 ਅਗਸਤ ਨੂੰ ਆਪਾਂ ਕਾਲ ਦਿੱਤੀ ਆ ਭਾਰਤ ਬੰਦ ਦੀ, ਇਹਦੇ ਵਿੱਚ ਜਿਹੜਾ SC ST ਦਾ ਜਿਹੜਾ ਰਿਜ਼ਰਵੇਸ਼ਨ ਦਾ ਮੁੱਦਾ ਆ, ਜਿਹਦੇ ਵਿੱਚ ਜਿਹੜਾ ਪਹਿਲਾਂ 25% ਜਿਹੜਾ ਰਾਖਵਾਂਕਰਨ ਸੀਗਾ 39 ਜਾਤਾਂ ਨੂੰ, ਔਰ ਉਹਦੇ ਵਿੱਚ ਜਿਹੜਾ ਸਮਾਜ ਦੇ ਵਿੱਚ ਪਾੜ ਪਾਉਣ ਵਾਲਾ ਕੰਮ ਕੀਤਾ ਆ ਸਰਕਾਰਾਂ ਵੱਲੋਂ, ਜਿਹਦਾ 12.5% ਵਾਲਮੀਕੀ ਭਾਈਚਾਰੇ ਅਤੇ ਮਜ਼੍ਹਬੀ ਭਾਈਚਾਰੇ ਨੂੰ ਜਿਹੜਾ ਇਹ ਦਿੱਤਾ ਗਿਆ ਆ, ਉਹਦੇ ਵਿੱਚ ਅਸੀਂ ਉਸ ਦੇ ਵਿਰੋਧ 'ਚ ਨਹੀਂ, ਪਰ ਜਿਹੜਾ ਉਹ 12.5% ਵੀ ਦਿੱਤਾ ਗਿਆ ਆ, ਉਹਦੇ ਵਿੱਚ ਜਿਹੜਾ ਆ ਉਹਨੂੰ ਗਾਂਹ ਦੀ ਜਿਹੜਾ ਆ ਐਕਸਟੈਂਡ ਨਾ ਕਰਨ ਦਾ ਮੁੱਦਾ ਜਿਹੜਾ ਪਾਸ ਕੀਤਾ ਗਿਆ ਆ। ਔਰ ਮੈਂ ਸਮੁੱਚੇ ਵਾਲਮੀਕੀ ਭਾਈਚਾਰੇ ਨੂੰ ਵੀ ਦੱਸਣਾ ਚਾਹੁੰਦਾ ਆ ਕਿ ਇਹ ਤੁਹਾਡੇ ਨਾਲ ਵੀ ਜਿਹੜੀ ਆ ਖੇਡੀ ਹੋਈ ਸਰਕਾਰਾਂ ਵੱਲੋਂ ਸਾਜ਼ਿਸ਼ ਆ। ਔਰ ਜਿਹੜਾ ਬਾਕੀ ਜਿਹੜੀਆਂ 37 ਕਾਸਟਾਂ ਆ, ਉਹਨਾਂ ਨੂੰ ਜਿਹੜਾ 12.5% ਜਿਹੜਾ ਆਰਕਸ਼ਣ ਜਿਹੜਾ ਆ, ਜਿਹੜਾ ਉਹ ਮੁੱਦਾ ਜਿਹੜਾ ਪਾਸ ਕੀਤਾ ਗਿਆ ਸੁਪਰੀਮ ਕੋਰਟ ਵੱਲੋਂ। ਦੇਖੋ, ਜੇ 37 ਜਾਤਾਂ ਨੂੰ 12.5% ਦੇ ਹਿਸਾਬ ਨਾਲ ਜਿਹੜਾ ਆਪਾਂ ਰਿਜ਼ਰਵੇਸ਼ਨ ਜਿਹੜੀ ਪਾਸ ਕੀਤੀ ਗਈ ਆ, ਉਹ ਜਿਹੜਾ ਆ ਬਹੁਤ ਘੱਟ ਮਾਈਨਰ, ਪਹਿਲਾਂ ਹੀ ਨਹੀਂ ਜਿਹੜੀਆਂ ਰਿਜ਼ਰਵੇਸ਼ਨ ਦੇ ਤਹਿਤ ਜਿਹੜੀਆਂ ਨੌਕਰੀਆਂ ਨਹੀਂ ਮਿਲਦੀਆਂ, ਔਰ ਹੁਣ ਤਾਂ ਜਿਹੜਾ ਬਿਲਕੁਲ ਬਹੁਤ ਘੱਟ ਜਿਹੜੀਆਂ ਨੌਕਰੀਆਂ ਦਾ ਜਿਹੜਾ ਉਹ ਜਿਹੜਾ ਕੋਟਾ ਰਵੇਗਾ। ਔਰ ਅਸੀਂ ਸਾਰੇ ਇਹ ਮੰਗ ਕਰਦੇ ਹਾਂ ਕਿ ਸਰਕਾਰ ਦੇ ਕੋਲ, ਸੈਂਟਰ ਸਰਕਾਰ ਦੇ ਕੋਲ, ਸੁਪਰੀਮ ਕੋਰਟ ਸਰਕਾਰ ਦੇ ਅੱਗੇ ਇਹ ਮੰਗ ਰੱਖਦੇ ਹਾਂ ਕਿ ਜਿਹੜਾ ਇਹ ਕਾਨੂੰਨ ਜਿਹੜਾ ਤੁਸੀਂ ਮਤਾ ਜਿਹੜਾ ਪਾਸ ਕੀਤਾ ਹੈ, ਇਹਨੂੰ ਵਾਪਸ ਲਿੱਤਾ ਜਾਵੇ। ਔਰ ਅਗਰ ਜੇ ਮਤਾ ਵਾਪਸ ਨਹੀਂ ਲਿੱਤਾ ਗਿਆ ਤਾਂ ਸਮੁੱਚਾ ਜਿਹੜਾ ਬਹੁਜਨ ਸਮਾਜ ਆ, ਉਹ ਸੜਕਾਂ ਤੇ ਇੰਜ ਹੀ ਲਗਾਤਾਰ ਸੰਘਰਸ਼ ਕਰੇਗਾ।
ਕਾਰਨ ਕੀ ਆ ਜਿਹੜਾ ਰਵਿਦਾਸੀਆ ਸਮਾਜ ਦਾ ਵਾਲਮੀਕ ਭਾਈਚਾਰਾ ਵਿਰੋਧ ਕਰ ਰਿਹਾ?
ਦੇਖੋ, ਗੱਲ ਇਦਾਂ ਆ ਵੀ ਪੂਰਾ ਵਾਲਮੀਕੀ ਭਾਈਚਾਰਾ ਨਹੀਂ ਵਿਰੋਧ ਕਰ ਰਿਹਾ। ਤੁਸੀਂ ਜਾ ਕੇ ਦੇਖ ਸਕਦੇ ਆ ਕਿ ਕੁਝ ਕੁ ਜਿਹੜੇ ਲੀਡਰ ਬੀਜੇਪੀ ਦੇ ਲੀਡਰ ਆ, ਉਹਨਾਂ ਵੱਲੋਂ ਜਿਹੜੇ ਲਾਏ ਹੋਏ ਲੀਡਰ ਆ, ਉਹੀ ਵਿਰੋਧ ਕਰ ਰਹੇ ਆ। ਹੋਰ ਕੋਈ ਜਿਹੜਾ ਆ ਨਾਰਮਲ ਜਿਹੜਾ ਬੰਦਾ ਆ, ਸਮਾਜਿਕ ਬੰਦਾ ਆ।
ਪ੍ਰਧਾਨ ਜੀ, ਕੁਝ ਵੀਡੀਓ ਜਿਹੜੀਆਂ
ਹਾਂਜੀ, ਹਾਂਜੀ, ਉਹ ਅਸੀਂ
ਸਮਾਜ ਦੇ ਜਿਹੜੇ ਕੱਲ ਬਾਜ਼ਾਰ ਖੋਲ੍ਹਣ ਦੀ ਅਪੀਲ ਕਰਦੇ ਪਏ ਕੋਈ ਹੋਰ ਸਾਹਮਣੇ ਨਹੀਂ ਆਇਆ।
ਦੇਖੋ, ਅਸੀਂ ਦੇਖੋ, ਮੇਰੀ ਗੱਲ, ਜੋ ਚੁਣਵੇਂ ਗਿਣਵੇਂ ਜਿਹੜੇ ਲੀਡਰ ਆ, ਜਿਹੜੇ ਆਪਣੇ ਆਪ ਨੂੰ ਸਮਾਜ ਦੇ ਆਗੂ ਕਹਾਉਂਦੇ ਆ ਔਰ ਬੀਜੇਪੀ ਵੱਲੋਂ ਸਪਾਂਸਰਡ ਬੰਦੇ ਆ, ਉਹ ਤੁਸੀਂ ਦੇਖੋਗੇ, ਉਹਨਾਂ ਦੀਆਂ ਆਈਡੀਆਂ ਖੋਲ੍ਹ ਕੇ ਦੇਖੋਗੇ, ਉਹ ਬੀਜੇਪੀ ਦੇ ਜਿਹੜੇ ਆ ਮੈਂਬਰ ਆ ਔਰ ਉਹੀ ਇਹ ਚੀਜ਼ ਦੇ ਹੱਕ ਦੇ ਵਿੱਚ ਆ ਔਰ ਉਹ ਸਮਾਜ ਦੇ ਵਿੱਚ ਪਾੜ ਪਾਉਣਾ ਚਾਹੁੰਦੇ ਆ।
ਤੁਹਾਨੂੰ ਕੀ ਲੱਗਦਾ ਕਿ ਉਹ ਜਿਹੜੇ ਵਿਰੋਧ ਕਰ ਰਹੇ ਨੇ ਵਾਲਮੀਕ ਸਮਾਜ ਦੇ ਲੋਕ, ਉਹ ਕੀ ਸ਼ਾਇਦ ਤੁਹਾਨੂੰ ਭਾਜਪਾ ਦੇ ਬੰਦੇ ਲੱਗ ਰਹੇ ਜਾਂ ਆਰਐਸਐਸ ਦੇ ਬੰਦੇ?
ਨਹੀਂ, ਤੁਸੀਂ ਉਹਨਾਂ ਨੂੰ ਜਾ ਕੇ ਦੇਖ ਲਓ ਨਾ, 2000 ਜਿਹੜੇ 24 ਦੇ ਇਲੈਕਸ਼ਨ ਲੰਘ ਕੇ ਗਏ ਐਮਪੀ ਦੇ, ਉਹਦੇ ਵਿੱਚ ਉਹਨਾਂ ਨੇ ਕਿਹਨਾਂ ਦਾ ਸਮਰਥਨ ਕੀਤਾ, ਉਹਨਾਂ ਦੀਆਂ ਆਈਡੀਆਂ ਤੇ ਜਾ ਕੇ ਦੇਖ ਲਓ ਵੀ ਉਹ ਕਿਹੜੀ ਪਾਰਟੀ ਨੂੰ ਸਪਾਂਸਰਡ ਉਹਨਾਂ ਨੇ ਕੀਤਾ ਜਾਂ
ਜਿਹੜਾ ਵਿਰੋਧ ਕਰ ਰਹੇ ਨੇ ਵਾਲਮੀਕ ਸਮਾਜ ਦੇ ਲੋਕ।
ਜਿਹੜੇ ਕਈ ਲੀਡਰ ਵਿੱਚ ਵਿਰੋਧ ਕਰ ਰਹੇ ਆ, ਉਹ ਬੀਜੇਪੀ ਦੇ ਮੈਂਬਰ ਆ।
ਵਿੱਚੋਂ ਵਿੱਚ ਜੁੜੇ ਆ ਔਰ ਸਮਾਜ ਨੂੰ ਗੁੰਮਰਾਹ ਕਰਨ ਦੀ ਜਿਹੜੀ ਆ ਉਹ ਸਾਜ਼ਿਸ਼ ਆ। ਬੀਜੇਪੀ ਨੇ ਜਿਹੜਾ ਪਹਿਲਾਂ ਵੀ ਜਿਹੜਾ ਆ ਉਹ ਜਿਹੜਾ ਆ ਹਿੰਦੂ ਸਿੱਖ ਦਾ ਮੁੱਦਾ ਖੜਾ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਔਰ ਜਿਹੜਾ ਅੱਜ ਜਿਹੜਾ ਆ ਜਿਹੜਾ ਵਾਲਮੀਕੀ ਸਮਾਜ ਔਰ ਮਜ਼੍ਹਬੀ ਸਿੱਖ ਸਮਾਜ ਜਿਹੜਾ ਔਰ ਰਵਿਦਾਸੀਆ ਸਮਾਜ ਜਿਹੜਾ ਹਮੇਸ਼ਾ ਹਮੇਸ਼ਾ ਸੰਘਰਸ਼ੀਲ ਰਹਿੰਦਾ ਆ, ਹਰੇਕ ਮੁੱਦੇ ਤੇ ਵੱਧ ਚੜ੍ਹ ਕੇ ਜਿਹੜਾ ਹਿੱਸਾ ਪਾਉਂਦਾ ਆ, ਉਹਨੂੰ ਉਹਦੀ ਤਾਕਤ ਨੂੰ ਦੋ ਫਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਔਰ ਸਾਡੀ ਬੇਨਤੀ ਆ ਸਮੁੱਚੇ ਵਾਲਮੀਕੀ ਸਮਾਜ ਨੂੰ ਵੀ, ਅਸੀਂ ਤੁਹਾਡਾ ਕਿਸੇ ਵੀ ਜਿਹੜਾ ਤੁਹਾਡਾ ਹੱਕ ਦਾ ਹੱਕ ਹਕੂਕ ਆ ਉਹਦਾ ਵਿਰੋਧ ਨਹੀਂ ਕਰ ਰਹੇ। ਅਸੀਂ ਸਿਰਫ ਤੁਹਾਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਵੀ ਜਿਹੜਾ 12.5% ਤੁਹਾਨੂੰ ਜਿਹੜਾ ਇੱਕ ਵਾਰੀ ਮਿਲ ਜਾਣਾ, ਉਹਦੇ ਵਿੱਚ ਜਿਹੜੀ ਹੈ ਆਰਥਿਕਤਾ ਦੇ ਆਧਾਰ ਤੇ ਜਿਹੜੀ ਹੈ ਰਿਜ਼ਰਵੇਸ਼ਨ ਇਹ ਖਤਮ ਕਰ ਦੇਣਗੇ। ਉਹ ਤੁਹਾਡੀ ਆਉਣ ਵਾਲੀਆਂ ਨਸਲਾਂ, ਜਿਹੜੀਆਂ ਪੀੜ੍ਹੀਆਂ ਆ, ਉਹ ਨੌਕਰੀਆਂ ਤੋਂ ਵਾਂਝੇ ਰਹਿਣੇ। ਇਹ ਚੀਜ਼ ਤੋਂ ਅਸੀਂ ਅਗਾਹ ਕਰਨਾ ਚਾਹੁੰਦੇ ਹਾਂ। ਜਿਹੜੀ ਬੀਜੇਪੀ ਸਰਕਾਰ ਆ, ਉਹਦੀ ਇਹ ਕੋਝੀ ਇਹ ਸਾਜ਼ਿਸ਼ ਆ, ਪਹਿਲਾਂ ਵੀ ਉਹ ਕਰ ਚੁੱਕੇ ਆ। ਔਰ ਇਸ ਲਈ ਬੇਨਤੀ ਕਰਦੇ ਆ ਸਮਾਜ ਨੂੰ ਵੀ ਵੀ ਆਪਾਂ ਜਿਹੜਾ ਆ ਸਮਾਜਿਕ ਜਿਹੜਾ ਤਾਣਾ ਬਾਣਾ ਆ ਉਹਨੂੰ ਨਾਲ ਜਾਈਏ, ਆਪਸੀ ਜਿਹੜੀ ਏਕਤਾ ਆ ਉਹਨੂੰ ਆਪਾਂ ਜਿਹੜਾ ਨਾ ਆਪਾਂ ਬਿਖਰਨ ਦਈਏ। ਇਸ ਕਰਕੇ ਆਪਾਂ ਜਿਹੜਾ ਆ ਇੱਕ ਭਾਈਚਾਰਕ ਸਾਂਝ ਦੇ ਤੌਰ ਤੇ ਇਸ ਮੁੱਦੇ ਤੇ ਇਕੱਠੇ ਹੋ ਕੇ ਆਪਾਂ ਲੜੀਏ ਔਰ ਆਪਸੀ ਸਾਂਝ ਵਿੱਚ ਵਿਚਾਰ ਕਰਨ ਤੋਂ ਬਾਅਦ ਆਪਾਂ ਕਿਸੇ ਨਤੀਜੇ ਤੇ ਪਹੁੰਚੀਏ ਵੀ ਇਹ ਸਾਡੇ ਹੱਕ 'ਚ ਹੈ ਜਾਂ ਗੈਰ ਹੱਕ ਦੇ ਵਿੱਚ ਆ। ਔਰ ਇਸ ਲਈ ਆਪਾਂ ਸਾਰੇ ਸਾਥੀ ਅੱਜ ਇੱਥੇ ਇਕੱਠੇ ਹੋਏ ਆ ਔਰ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਔਰ ਸਮਾਜਿਕ ਧਾਰਮਿਕ ਜਥੇਬੰਦੀਆਂ ਜਿੰਨੇ ਵੀ ਸਾਰੇ ਸਾਥੀ ਆ, ਸਾਡੇ ਸੀਨੀਅਰ ਆਗੂ ਜਿੰਨੇ ਵੀ ਇੱਥੇ ਖੜੇ ਆ, ਉਹ ਸਵੇਰ ਦੇ ਇੱਥੇ ਧਰਨੇ ਤੇ ਬੈਠੇ ਆ ਔਰ ਲਗਾਤਾਰ ਜਿਹੜਾ ਧਰਨਾ ਇਹ ਚੱਲਦਾ ਰਹੂਗਾ ਜਦੋਂ ਤੱਕ ਸੈਂਟਰ ਤੋਂ ਸਾਨੂੰ ਸਾਡੇ ਸਮਾਜ ਵੱਲੋਂ ਕੋਈ ਕਾਲ ਨਹੀਂ ਆ ਜਾਂਦੀ।
ਸੋ ਧੰਨਵਾਦ। ਮਿਹਰਬਾਨੀ।